ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ Kuku ਤੇ ਅੱਜ ਹੈਗੀ ਹੈ ਜੀ ਬਾਈ ਤਰੀਕ ਤੇ ਬਾਈ ਤਰੀਕ ਕਰਕੇ ਸਾਡੇ ਪਿੰਡੋਂ ਫਰੀਦਕੋਟ ਮੈਡੀਕਲ ਦੇ ਵਿੱਚੋਂ ਜਾਂਦਾ ਜੀ ਲੰਗਰ, ਤੇ ਲੰਗਰ ਜਾਂਦਾ ਜੀ ਜਗਸੀਰ ਸਿੰਘ ਪੁਰੀ ਦੀ ਦੁਕਾਨ ਤੇ ਤਿਆਰ ਹੋ ਕੇ। ਤੇ ਅਸੀਂ ਸੁਬਾਹ ਉੱਠਣ ਸਾਰ ਹੀ ਸੇਵਾ ਵਾਸਤੇ ਇੱਥੇ ਆ ਗਏ ਜੀ। ਤੇ ਬਾਈ ਜੀ ਜਗਸੀਰ ਸਿੰਘ ਪੁਰੀ ਤੇ ਚੌਲ ਬਣੀ ਜਾਂਦੇ ਆ ਜੀ, ਚੌਲ ਬਣੀ ਜਾਂਦੇ ਆ ਤੇ ਨਾਲ ਹੀ ਆਪਣਾ ਦਾਲ ਵੀ ਤਿਆਰ ਹੋਈ ਜਾਂਦੀ ਹੈ। ਤੇ ਆ ਸੇਵਾਦਾਰ ਹਰ ਮਹੀਨੇ ਹੀ ਇਹ ਸੇਵਾ ਕਰਦੇ ਆ, ਮੰਦਰ ਸਿੰਘ ਤੇ ਗੱਛੋ ਬਾਈ ਕੋਟ ਸੁਖੀਏ ਤੋਂ। ਤੇ ਇਹ ਆ ਮੁੰਡਾ ਜੀ ਸਾਡੇ, ਇਹਦਾ ਨਾਮ ਹੈ, ਇਹ ਵੀ ਸੇਵਾਦਾਰ ਸਾਡੇ ਵਧੀਆ। ਤੇ ਬਾਕੀ ਲੱਖਾ ਸਿੰਘ ਮਿਸਤਰੀ, ਇਹ ਵੀ ਸੇਵਾਦਾਰ ਤੇ ਸੁਲੱਖਣ ਸਿੰਘ ਮੈਂਬਰ ਤੇ ਕ੍ਰਿਸ਼ਨ ਸਿੰਘ ਉਹ ਮੁੰਡੇ ਦਾ ਨਾਂ ਜਿਹੜਾ ਪਿਛਲੇ ਪਾਸੇ ਨੀਲੇ ਪਰਨੇ ਵਾਲਾ ਬੈਠਾ, ਤੇ ਵਧੀਆ ਸੁਭਾਅ ਦੇ ਬੰਦੇ ਆ, ਠੀਕ ਹੈ ਜੀ।
ਇਹ ਤਾਂ ਮਰੀਜ਼ ਆ ਜਿਹੜੇ ਨਸ਼ਾ ਕਰਦੇ ਨਾ, ਇਹ ਤਾਂ ਮਰੀਜ਼ ਆ ਵਿਚਾਰੇ।
ਤੇ ਬਾਕੀ ਸੇਵਾ ਕਰਦੇ ਹੀ ਰਹਿੰਦੇ ਆ ਨਾ, ਤੇ ਸੇਵਾ ਕਰਨੀ ਚਾਹੀਦੀ ਹੈ ਕਿਉਂਕਿ ਸੇਵਾ ਦਾ ਫਲ ਬੰਦੇ ਨੂੰ ਉਪਕਾਰਾਂ ਕਰਕੇ ਮਿਲਦਾ ਹੈ। ਜੇ ਤੁਸੀਂ ਸੇਵਾ ਕਰਦੇ ਆ ਤਾਂ ਕਿਤੇ ਪਰਮਾਤਮਾ ਤੁਹਾਡਾ ਸਾਥ ਜ਼ਰੂਰ ਦਿੰਦਾ ਤੇ ਉਹ ਪਰਮਾਤਮਾ ਤੁਹਾਡੀ ਬਾਂਹ ਫੜਦਾ। ਤਾਂ ਦੇਖੋ ਜੀ, ਦਾਲ ਤਕਰੀਬਨ ਤਿਆਰ ਹੋ ਚੁੱਕੀ ਹੈ, ਦਾਲ ਤਕਰੀਬਨ ਤਿਆਰ ਹੀ ਹੈ। ਤੇ ਗੱਡੀ ਆਊਗੀ ਤੇ ਗੱਡੀ 'ਤੇ ਚੜ੍ਹਾ ਕੇ ਉਸ ਤੋਂ ਬਾਅਦ ਸਾਰੇ ਸੇਵਾਦਾਰ ਆਪੋ ਆਪਣੇ ਕੰਮਾਂ ਨੂੰ ਜਾਣਗੇ ਬਾਈ। ਸਾਰੇ ਸੇਵਾਦਾਰ ਸੁਬਾਹ ਡਿਊਟੀ ਲਾਉਂਦੇ। ਤੇ ਮੈਕਲ ਜੀ ਸਾਡੇ, ਮੈਕਲ ਬਾਈ, ਇਹ ਵੇਸਣ ਘੋਲੀ ਜਾਂਦੇ ਤੇ ਕੜ੍ਹੀ ਬਣਾਉਣੀ ਹੈ। ਤੇ ਕੜ੍ਹੀ ਚੌਲ, ਖੀਰ ਤੇ ਦਾਲ ਦਾ ਲੰਗਰ ਆ ਜੀ ਅੱਜ। ਤੇ ਲਵੀ ਬਰਾੜ, ਇਹ ਵੀ ਮੁੰਡਾ ਇੱਥੇ ਕੰਮ ਕਰਦਾ ਤੇ ਸੇਵਾ ਵੀ ਨਾਲ ਨਾਲ ਕਰਦਾ। ਸੇਵਾ ਤਕਰੀਬਨ ਸਾਰੇ ਹੀ ਸੇਵਾਦਾਰ ਆਪਦੇ ਮਨੋਂ ਤਨੋਂ ਕਰਦੇ ਆ, ਮਨ ਨਾਲ ਧਨ ਨਾਲ ਸੇਵਾ ਹੁੰਦੀ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਵੀ ਹਰ ਮਹੀਨੇ, ਪਿਛਲੀ ਵਾਰੀ ਵੀ ਅਸੀਂ ਬਲੌਗ ਤਿਆਰ ਕੀਤਾ ਸੀਗਾ ਜੋ ਕਿ ਤੁਹਾਡੇ ਰੂਬਰੂ ਕੀਤਾ, ਤੇ ਅੱਜ ਦਾ ਬਲੌਗ ਵੀ ਅਸੀਂ ਬਣਾ ਰਹੇ ਹਾਂ ਤੇ ਤੁਹਾਨੂੰ ਮਿਰਚਾਂ ਕੱਟਣ ਦੀ ਸੇਵਾ ਕਰ ਰਹੇ ਆ ਸੇਵਾਦਾਰ।
ਇਹਦਾ ਕੰਮ ਵੀ ਕਰਾ ਮਾੜਾ ਮੋਟਾ ਨਾਲ ਆ। ਕਸ ਰੱਖਣਾ।
ਬਾਕੀ ਠੀਕ ਹੈ ਜੀ, ਕੜ੍ਹੀ ਤਕਰੀਬਨ ਬਣ ਕੇ ਤਿਆਰ ਹੋ ਗਈ ਹੈ ਤੇ ਪਾਤੀ ਡਰਮਾਂ ਦੇ ਵਿੱਚ, ਦਾਲ ਵੀ ਤਿਆਰ ਹੈ। ਤੇ
ਚੌਲਾਂ ਦਾ, ਖੀਰ ਦਾ, ਕੜੀ ਦਾ, ਦਾਲ ਦਾ ਲੰਗਰ ਬਾਈ ਤਰੀਕ ਦਾ।
ਠੀਕ ਹੈ ਜੀ, ਚੌਲ ਵੀ ਤਿਆਰ ਹੋ ਗਏ ਆ ਜੀ, ਸਾਰਾ ਤਕਰੀਬਨ ਸਮਾਨ ਤਿਆਰ ਹੈ ਤੇ ਗੱਡੀ ਆਉਣ ਵਾਲੀ ਹੈ। ਤੇ ਗੱਡੀ ਜਦੋਂ ਆ ਗਈ ਤੇ ਅਸੀਂ ਇਹ ਸਾਰਾ ਜਿਹੜਾ ਸਮਾਨ ਤਿਆਰ ਕੀਤਾ ਹੋਇਆ ਗੱਡੀ ਤੇ ਚੜ੍ਹਾ ਦਿਆਂਗੇ ਜੀ।
ਬਾਲੀ ਨਹੀਂ, ਥੋੜੀ ਜਿਹੀ।
ਖੀਰ ਹੈ, ਖੀਰ ਵੀ ਤਿਆਰ ਹੋ ਗਈ ਹੈ ਜੀ।
ਬਸ ਸਬਰ।
ਲਓ ਜੀ, ਚਾਰਾਂ ਚੀਜ਼ਾਂ ਦਾ ਲੰਗਰ ਜਾਂਦਾ ਜੀ ਇੱਥੋਂ, ਖੀਰ, ਦਾਲ ਤੇ ਕੜ੍ਹੀ ਚੌਲ, ਤਕਰੀਬਨ ਸਾਰੀਆਂ ਚੀਜ਼ਾਂ ਤਿਆਰ ਹੀ ਹੈ ਤੇ ਗੱਡੀ ਆ ਜਾ ਚੁੱਕੀ ਹੈ। ਤੇ ਇਹ ਸਾਨੂੰ ਬਰਤਨ ਫੜਾ ਕੇ ਅਸੀਂ ਸਮਾਨ ਪਾ ਕੇ ਰੱਖ ਦਿੱਤਾ। ਹੁਣ ਅਸੀਂ ਇਹਦੇ 'ਚ ਗੱਡੀ ਦੇ ਵਿੱਚ ਸਮਾਨ ਚੜ੍ਹਾਵਾਂਗੇ ਤੇ ਉਸ ਤੋਂ ਬਾਅਦ ਇਹ ਗੱਡੀ ਫਰੀਦਕੋਟ ਹੋਰ ਗੁਰੂ ਗੋਬਿੰਦ ਸਿੰਘ ਮੈਡੀਕਲ ਜਾਊਗੀ ਜੀ,
ਕਿਵੇਂ ਗੁਰਪ੍ਰੀਤ, ਠੀਕ ਹੁਣ? ਫੇਰ ਤੁਹਾਰੇ ਸੱਟ ਵੱਜ ਗਈ ਸੀਗੀ। ਆ ਵੇਖ ਸਾਰਾ ਹੀ ਆ ਤਾਂ ਹੋਇਆ ਪਿਆ।
ਮੋਢਾ ਸਾਰਾ ਹੀ।
ਮਾਤਾ ਖੀਵੀ ਦੇ ਗੁਰਦੁਆਰੇ ਨਾਲ ਹੀ ਗੁਰਦੁਆਰਾ ਤੇ ਉੱਥੇ ਇਹ ਮਰੀਜ਼ਾਂ ਨੂੰ ਸਾਰਾ ਲੰਗਰ ਪਹੁੰਚਾਇਆ ਜਾਂਦਾ। ਮਰੀਜ਼ਾਂ ਵਾਸਤੇ ਕਿਸੇ ਬੰਦੇ ਕੋਲੇ ਪੈਸੇ ਨਹੀਂ ਹੁੰਦੇਗੇ ਰੋਟੀ ਖਾਣ ਵਾਸਤੇ, ਲੋੜਵੰਦ ਦੀ ਸਹਾਇਤਾ ਲੰਗਰ ਕੋਈ ਚਲੋ ਢਿੱਡ ਭਰ ਲੈਂਦਾ, ਵਧੀਆ ਗੱਲ ਹੈ, ਕਿਉਂਕਿ ਬਹੁਤ ਬੁਰਾ ਹਾਲ ਹੁੰਦਾ ਹਸਪਤਾਲਾਂ ਦੇ ਵਿੱਚ।
ਉਹ ਕਹਿੰਦੇ ਪਾ ਦਿਓ। ਮੈਕਸ ਵੀ ਹੈਗੀ ਕੋਈ ਆ ਮੈਕਸ ਫਿਰ ਵੇਲੀ ਦਾ ਉਹਦੇ ਚ ਪਵਾ ਲਓ।
ਅਸੀਂ ਦਵਾਈ ਦੇ ਪੈਸੇ ਨਹੀਂ ਪੂਰੇ ਸਕਦੇ ਰੋ ਕਰ ਸਕਦੇ ਹੈਗੇ ਅਤੇ ਰੋਟੀ ਤਾਂ ਅਸੀਂ ਕਿੱਥੋਂ ਖਾ ਸਕਦੇ। ਅਤੇ ਇਹ ਉਹਨਾਂ ਦੀ ਸੇਵਾ ਜੀ, ਜਿਹੜੇ ਵਿਚਾਰੇ ਉੱਥੇ ਕਿਸੇ ਬਿਮਾਰੀ ਕਰਕੇ ਜਾਂ ਕਿਸੇ ਵੀ ਮੁਸੀਬਤ ਕਰਕੇ ਉੱਥੇ ਫਸੇ ਹੋਏ ਆ, ਉਹਨਾਂ ਦੇ ਵਾਸਤੇ ਇਹ ਲੰਗਰ ਤਿਆਰ ਕੀਤਾ ਜਾਂਦਾ ਜੀ। ਅਤੇ ਹੁਣ ਸਮਾਨ ਤਕਰੀਬਨ ਜਿੰਨਾ ਬਣਿਆ ਸੀ ਅਤੇ ਤਿਆਰ ਕਰਕੇ ਗੁਰਦੁਆਰੇ ਤੋਂ ਆਏ ਆ ਜੀ। ਸਾਡੇ ਦੋ ਥਾਵਾਂ ਤੋਂ ਲੰਗਰ ਜਾਂਦਾ, ਜਗਸੀਰ ਸਿੰਘ ਪੁਰੀ ਅਤੇ ਗੁਰੂ ਘਰ ਤੋਂ ਲੰਗਰ ਜਾਂਦਾ ਜੀ ਉੱਥੇ ਬਾਈ ਤਰੀਕ ਨੂੰ। ਅਤੇ ਹੁਣ ਗੱਡੀ ਚੱਲੀ ਆ ਜੀ, ਇਹ ਲੰਗਰ ਫਰੀਦਕੋਟ ਪਹੁੰਚਾਇਆ ਜਾਊਗਾ।
ਕਮਾਲ ਹੋਈ ਪਈ ਆ, ਸਬਜ਼ੀ ਚੁੱਕ ਲਓ ਬੰਦੇ ਐਂ ਕਰਦੇ ਯਾਰ ਜੀ ਸਾਨੂੰ ਬਣਾਉਣੇ।
ਅਤੇ ਬਾਕੀ ਸੇਵਾ ਕਰੋ ਜੀ, ਕਰਿਆ।